ਹਾਂਜੀ ਸਰ, ਅੱਜ ਆਪਾਂ ਇੱਕ ਸਾਂਭਰ ਇੱਕ ਹੋਰ ਅੱਜ ਆਪਾਂ ਰੈਸਕਿਊ ਕੀਤਾ ਸੀਗਾ। ਕਿੱਥੋਂ ਰੈਸਕਿਊ ਕੀਤਾ, ਕੀ ਮਾਮਲਾ ਸੀਗਾ ਤੇ ਸਾਂਭਰ ਦਾ ਹੁਣ ਕੀ ਬਣਿਆ ਉਹਦਾ, ਉਹ ਦੱਸੋ ਥੋੜਾ ਜਿਹਾ।
ਅੱਜ ਦਾ ਜਿਹੜਾ ਆਪਾਂ ਸਾਂਭਰ ਰੈਸਕਿਊ ਕੀਤਾ, ਇਹ 15-20 ਦਿਨ ਪਹਿਲਾਂ ਆਪਣੇ ਨਾ ਬਜਵਾੜੇ ਦੇ ਵਿੱਚ ਦੇਖਿਆ ਗਿਆ ਸੀਗਾ ਤੇ ਜਦੋਂ ਮੌਕੇ ਤੇ ਵਾਈਲਡ ਲਾਈਫ ਵਾਲੀ ਟੀਮ ਪਹੁੰਚੀ ਸੀ, ਉਸ ਵੇਲੇ ਇਹ ਉੱਥੇ ਇੱਕ ਕਿਸੇ ਬੰਦ ਪਲਾਟ ਦੇ ਵਿੱਚ ਨਾ ਇਹਨੂੰ ਡੱਕਿਆ ਸੀਗਾ। ਉਸ ਵੇਲੇ ਇਹ ਦਰਵਾਜ਼ੇ ਨੂੰ ਤੋੜ ਕੇ ਨਿਕਲਿਆ ਸੀ। ਉਸ ਵਜ੍ਹਾ ਦੇ ਕਰਕੇ ਇਹਦੀ ਜਿਹੜੀ ਹੱਡੀ ਸੀ ਲੱਤ ਦੀ, ਉਹ ਟੁੱਟ ਗਈ ਸੀਗੀ। ਤੇ ਅੱਜ ਜਦੋਂ ਫਿਰ ਇਹਦੇ ਬਾਰੇ ਪਤਾ ਚੱਲਿਆ ਤਾਂ ਜਹਾਨ ਕਿਲਾ ਪੀਆਰਟੀਸੀ ਦੀ ਗਰਾਊਂਡ ਦੇ ਅੰਦਰ ਪਹੁੰਚਿਆ ਹੋਇਆ ਸੀਗਾ ਇਹ। ਤੇ ਉੱਥੇ ਸਾਡੇ ਜਿਹੜੇ ਸਾਥੀ ਹੈਗੇ ਆ, ਲਖਵਿੰਦਰ ਜੀ, ਗੁਰਵਿੰਦਰ ਜੀ, ਉਹਨਾਂ ਨੇ ਇਹਨੂੰ ਉਸ ਵੇਲੇ ਸਾਡੀ ਟੀਮ ਦੇ ਜਾਣ ਤੋਂ ਪਹਿਲਾਂ ਹੀ ਪਕੜ ਕੇ ਕਾਬੂ ਕਰ ਲਿੱਤਾ ਸੀਗਾ। ਤੋਂ ਫਿਰ ਜਾ ਕੇ ਆਪਾਂ ਜਦੋਂ ਦੇਖਿਆ ਤਾਂ ਉਹਦੀ ਲੱਤ ਟੁੱਟ ਚੁੱਕੀ ਸੀ, ਹੱਡੀ ਬ੍ਰੇਕ ਹੋ ਚੁੱਕੀ ਸੀਗੀ। ਤਾਂ ਜਿਹੜਾ ਉਹਨੂੰ ਬੰਦਾ ਜਿਹੜਾ ਰੈਸਕਿਊ ਸੀਗਾ, ਟ੍ਰੀਟਮੈਂਟ ਦਿੱਤਾ ਗਿਆ। ਸਪੈਸ਼ਲੀ thanks ਆ ਡਾਕਟਰ ਸਾਹਿਬ ਲੁਧਿਆਣੇ ਤੋਂ ਆਏ, ਡਾਕਟਰ ਪ੍ਰਭਜੋਤ ਸਰਜਨ, ਜਿਨ੍ਹਾਂ ਨੇ ਇਹਨੂੰ ਦੇਖਿਆ ਔਰ ਇਸ ਤੋਂ ਬਾਅਦ ਵਾਈਲਡ ਲਾਈਫ ਦੀ ਜਿਹੜੀ ਟੀਮ ਹੈਗੀ ਆ, ਉਹਨਾਂ ਦੇ ਸਪੁਰਦ ਕੀਤਾ ਹੈ ਇਸ ਸਾਂਭਰ ਨੂੰ, ਤਾਂ ਕਿ ਇਹਨੂੰ ਜੰਗਲ ਦੇ ਵਿੱਚ ਹੀ ਛੱਡਿਆ ਜਾਵੇ। ਸਾਡਾ ਵਿਚਾਰ ਸੀ ਕਿ ਇਹਦੀ ਪਲੇਟ ਪਾਈ ਜਾਵੇ ਕਿਉਂਕਿ ਅੱਗੇ ਸਰਵਾਈਵ ਕਰ ਪਾਵੇ, ਪਰ ਇਹ ਐਸਾ ਜੀਵ ਸੀ ਜਿਹਦੇ ਤੇ ਜ਼ਿਆਦਾ ਟਾਈਮ ਆਪਾਂ ਇਹਨੂੰ ਕਿਸੇ ਵੀ ਬੰਦਿਸ਼ 'ਚ ਨਹੀਂ ਰੱਖ ਸਕਦੇ, ਕਿਉਂਕਿ ਜਦੋਂ ਇਹਨੂੰ ਆਪਾਂ ਬੰਨ੍ਹ ਕੇ ਰੱਖਦੇ ਹਾਂ ਜਾਂ ਫਿਰ ਕਿਸੇ ਬਾੜੇ 'ਚ ਬੰਦ ਕਰਕੇ ਰੱਖਦੇ ਆ, ਇਹ ਦਿਲ ਛੱਡ ਦਿੰਦੇ ਆ ਔਰ ਬਹੁਤ ਜਲਦੀ ਇਹਨਾਂ ਨੂੰ ਹਾਰਟ ਅਟੈਕ ਹੋ ਜਾਂਦਾ। ਫਿਰ ਉਸ ਚੀਜ਼ ਦੀ ਵੀ ਗੰਭੀਰਤਾ ਨੂੰ ਸਮਝਦੇ ਹੋਏ ਇਹਨੂੰ ਆਪਾਂ ਜਿਹੜਾ ਵਾਈਲਡ ਲਾਈਫ ਨੂੰ ਦਿੱਤਾ ਤਾਂ ਕਿ ਜਲਦੀ ਤੋਂ ਜਲਦੀ ਇਹਨੂੰ ਕਿਸੇ ਵੀ ਇਹਦੇ ਆਪਣੇ ਜਿਹੜਾ ਹੈਗਾ ਇਹਦਾ ਏਰੀਆ ਜਿਹੜਾ ਹੈਗਾ ਉਹਦੇ ਵਿੱਚ ਛੱਡਿਆ ਜਾਵੇ ਤਾਂ ਕਿ ਇਹ ਆਪਣਾ ਵਧੀਆ ਜੀਵਨ ਜੀਵੇ।
ਤੇ ਇਹਦੀ ਟ੍ਰੀਟਮੈਂਟ ਜੰਗਲਾਤ ਮਹਿਕਮਾ ਕਰੂਗਾ ਫਿਰ?
ਇਹਦਾ ਟ੍ਰੀਟਮੈਂਟ ਜੰਗਲਾਤ ਵਾਲਿਆਂ ਕੋਲ ਵੀ ਨਹੀਂ ਹੋ ਪਾਣਾ, ਕਿਉਂਕਿ ਜੇ ਟ੍ਰੀਟਮੈਂਟ ਹੋ ਪਾਉਂਦਾ ਤਾਂ ਉਹ ਆਪਾਂ ਫਿਰ ਇੱਥੇ ਰੱਖਣਾ ਸੀ ਆਪਣੇ ਵੋਇਸ ਲੈਸ ਸੈਕਿੰਡ ਇਨਿੰਗ ਹੋਮ ਦੇ ਵਿੱਚ। ਇਹ ਜਿੱਦਾਂ ਨਾ ਹੌਸਲਾ ਛੱਡ ਦਿੰਦਾ, ਦਿਲ ਛੱਡ ਦਿੰਦਾ ਆ, ਤੋ ਇਹਨੂੰ ਇਹ ਲੱਗਦਾ ਕਿ ਮੈਨੂੰ ਪਤਾ ਨਹੀਂ ਕੀ ਕਰਨ ਲੱਗਿਆ। ਕਈ ਵਾਰੀ ਇਹਨੂੰ ਇੰਜੈਕਸ਼ਨ ਲਗਾਉਂਦੇ ਆ ਤਾਂ ਇੰਜੈਕਸ਼ਨ ਲਗਾ ਕੇ ਵੀ ਹਾਰਟ ਅਟੈਕ ਹੋ ਜਾਂਦਾ ਇਹਨੂੰ, ਇੱਕ ਪਿੰਨ ਜਦੋਂ ਚੁੱਭਦੀ ਹੈਗੀ ਆ। ਬਹੁਤ ਡਰਪੋਕ ਜਾਨਵਰ ਹੈਗਾ ਆ। ਇਸ ਵਜ੍ਹਾ ਦੇ ਕਰਕੇ ਫਿਰ ਇਹਦਾ ਜਿਹੜਾ ਉਹਦਾ ਟ੍ਰੀਟਮੈਂਟ ਇਹਦਾ ਕੀਤਾ ਗਿਆ, ਪਰ ਇਦਾਂ ਨਹੀਂ ਕਿ ਇਹਦੀ ਜਿੱਦਾਂ ਨਾ ਪਲੇਟ ਪੈਂਦੀ ਤਾਂ ਪਲੇਟ ਪਾ ਕੇ ਆਪਾਂ ਅੱਗੇ ਛੱਡਦੇ। ਇੱਧਰ ਹਜੇ ਤੱਕ ਸਾਡੇ ਕੋਲ ਵੋਇਸਲੈਸ ਸੈਕਿੰਡ ਇਨਿੰਗ ਹੋਮ ਦੇ ਵਿੱਚ ਸਿਸਟਮ ਵੀ ਨਹੀਂ ਹੈਗਾ ਆ, ਕਿਉਂਕਿ ਇਹਨੂੰ ਇੱਕ ਵਧੀਆ ਵੱਡੀ ਗਰਾਊਂਡ ਚਾਹੀਦੀ ਆ ਜਿੱਥੇ ਇਹਨੂੰ ਇਹ ਲੱਗੇ ਕਿ ਮੈਂ ਆਜ਼ਾਦ ਹੈਗਾ ਆ। ਬਾਕੀ ਫਿਊਚਰ 'ਚ ਜਦੋਂ ਸਾਡਾ ਇਹ ਸ਼ੈਲਟਰ ਡਿਵੈਲਪ ਹੁੰਦਾ ਆ ਤਾਂ ਫਿਰ ਆਪਾਂ ਇਹ ਜਿਹੜੇ ਜੀਵ ਹੈਗੇ ਆ ਉਹਨਾਂ ਦੇ ਵੀ ਰੱਖਣ ਦੀ ਵਿਵਸਥਾ ਕਰਾਂਗੇ।
ਅਕਸਰ ਦੇਖਿਆ ਗਿਆ ਕਿ ਜੰਗਲੀ ਜੀਵ ਜਿਹੜੇ ਇਦਾਂ ਦੇ ਸਾਂਭਰ ਹੋ ਗਏ, ਹਿਰਨ ਹੋ ਗਏ, ਇਹ ਸਰਦੀਆਂ ਦੇ ਦਿਨਾਂ ਵਿੱਚ ਹੀ ਸ਼ਹਿਰ ਵੱਲ ਨੂੰ ਆਉਂਦੇ ਆ।
ਜੀ।
ਇਹਦਾ ਕੀ ਕਾਰਨ ਮੰਨਦੇ ਆਪਾਂ?
ਇਹਦੇ ਦੋ ਕਾਰਨ ਆ ਜੀ। ਇੱਕ ਤਾਂ ਆਪਣੇ ਜਿੱਦਾਂ ਕਿ ਇਨਸਾਨਾਂ ਨੇ ਜੰਗਲਾਂ ਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ ਤੇ ਆਪਣੇ ਪੇਟ ਭਰਨ ਦੇ ਲਈ ਉੱਥੋਂ ਕਟਾਈ ਬਹੁਤ ਕਰ ਦਿੱਤੀ ਆ ਪੇੜਾਂ ਦੀ, ਉੱਥੇ ਹਰਿਆਲੀ ਖਤਮ ਹੋ ਚੁੱਕੀ ਆ। ਤੇ ਦੂਸਰਾ ਇਸ ਵੇਲੇ ਉੱਥੇ ਘਾਹ ਦੀ ਕਮੀ ਹੋਣ ਦੀ ਵਜ੍ਹਾ ਦੇ ਕਰਕੇ ਸਰਦੀਆਂ ਦੇ ਵਿੱਚ ਹਰਿਆਲੀ ਖਤਮ ਹੁੰਦੀ ਆ ਤਾਂ ਫਿਰ ਇਹ ਸ਼ਹਿਰ ਦੇ ਵਿੱਚ ਆਉਂਦੇ ਆ ਆਪਣੇ ਪੇਟ ਭਰਨ ਦੇ ਲਈ। ਤੇ ਜਦੋਂ ਸ਼ਹਿਰ ਦੇ ਵਿੱਚ ਆਉਂਦੇ ਆ, ਉਦੋਂ ਫਿਰ ਜਿੱਦਾਂ ਡੋਗਸ ਵਗੈਰਾ ਪੈਂਦੇ ਆ ਇਹਨਾਂ ਦੇ ਪਿੱਛੇ, ਉਦੋਂ ਇਹ ਹੋਰ ਜ਼ਿਆਦਾ ਜਿਹੜੇ ਹੈਗੇ ਆ ਆਪਣੇ ਘਬਰਾਉਣ ਦੇ ਵਜ੍ਹਾ ਦੇ ਕਰਕੇ ਰੋਡ ਤੇ ਆ ਜਾਂਦੇ ਆ, ਐਕਸੀਡੈਂਟ ਹੋਣ ਦਾ ਕਾਰਨ ਬਣ ਜਾਂਦਾ ਆ। ਤੋ ਫਿਰ ਇਹੀ ਵਜ੍ਹਾ ਹੈਗੀ ਆ ਕਿ ਇਹਦੀ ਲੱਤ ਵੀ ਇਸੇ ਕਰਕੇ ਟੁੱਟੀ ਸੀ।